ਇੱਕ ਛੋਟੇ ਜਿਹੇ ਸਵਾਲ ਤੋਂ ਸ਼ੁਰੂ ਕਰਦੇ ਹਾਂ ਕਿ ਜੇ ਅੱਜ sunday ਆ ਤਾਂ ਕੱਲ੍ਹ ਕਿਹੜਾ ਦਿਨ ਆਊ? ਬੜਾ ਆਮ ਜਿਹਾ ਸਵਾਲ ਆ, ਸਾਰੀ ਦੁਨੀਆ ਜਾਣਦੀ ਕਿ monday ਆਊ, ਪਰ ਇਹ ਸੈੱਟ ਕਿਹਨੇ ਕੀਤਾ? ਛੋਟੇ ਬੱਚਿਆਂ ਨੂੰ ਇਹ ਜ਼ਰੂਰ ਯਾਦ ਕਰਾਇਆ ਜਾਂਦਾ ਕਿ sunday ਤੋਂ ਬਾਅਦ monday ਆਉਂਦਾ, ਪਰ ਇਹ ਨਹੀਂ ਕੋਈ ਦੱਸਦਾ ਕਿ ਇੱਦਾਂ ਕਿਉਂ ਆ, ਇਹ ਜਿਹੜਾ ਦਿਨਾਂ ਦਾ ਆਰਡਰ ਆ ਇਹ ਇੱਦਾਂ ਹੀ ਕਿਉਂ ਆ। ਪਿਛਲੇ ਵੀਡੀਓ 'ਚ ਮੈਂ ਦੱਸਿਆ ਸੀ ਕਿ ਇੱਕ ਹਫ਼ਤੇ ਦੇ ਵਿੱਚ ਸੱਤ ਦਿਨ ਕਿਉਂ ਹੁੰਦੇ ਤੇ ਇਹਨਾਂ ਦੇ ਨਾਮ ਕਿੱਥੋਂ ਆਉਂਦੇ। ਇੱਕ ਵਾਰ ਦੁਬਾਰਾ ਯਾਦ ਕਰਾ ਦਿੰਦਾ ਕਿ ਇਹਨਾਂ ਦੇ ਨਾਮ ਸੱਤ ਗ੍ਰਹਿਾਂ ਤੋਂ ਆਉਂਦੇ, ਜਿਹਦੇ 'ਚ ਚੰਦ ਤੇ ਸੂਰਜ ਨੂੰ ਵੀ ਗ੍ਰਹਿ ਮੰਨਿਆ ਗਿਆ ਸੀ ਤੇ ਇਹਨਾਂ ਸਭ ਨੂੰ ਦੇਵਤਿਆਂ ਦੇ ਨਾਮ ਦਿੱਤੇ ਹੋਏ ਸੀ। ਇਸ ਵੀਡੀਓ 'ਚ ਮੈਂ ਦੱਸੂਗਾ ਕਿ ਇਹ ਦਿਨਾਂ ਦਾ ਆਰਡਰ ਕਿੱਥੋਂ ਆਉਂਦਾ ਤੇ ਪੰਜਾਬੀ 'ਚ ਇਹਨਾਂ ਦਿਨਾਂ ਦੇ ਨਾਮ ਕਿੱਥੋਂ ਆਏ। ਪਰ ਇਹਨੂੰ ਸਮਝਣ ਦੇ ਲਈ ਮੈਂ ਸੰਸਕ੍ਰਿਤ ਦੇ ਦਿਨਾਂ ਦੇ ਨਾਮ ਯੂਜ਼ ਕਰੂੰ। ਇਹ ਮੈਂ ਇੱਕ ਵਾਰੀ ਦੱਸ ਦਿੰਦਾ: ਸੋਮਵਾਰ, ਮੰਗਲਵਾਰ, ਬੁੱਧਵਾਰ, ਬ੍ਰਹਸਪਤੀਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਅਦਿੱਤਿਆਵਾਰ। ਹੁਣ ਪੰਜਾਬੀ ਦੇ ਵਿੱਚ ਬ੍ਰਹਸਪਤੀਵਾਰ ਹੈਗਾ ਵੀਰਵਾਰ ਤੇ ਅਦਿੱਤਿਆਵਾਰ ਹੈਗਾ ਐਤਵਾਰ। ਇਹ ਮੈਂ ਬਾਅਦ ਚ ਦੱਸੂਗਾ ਕਿ ਪੰਜਾਬੀ ਦੇ ਵਿੱਚ ਇਹ ਬਦਲਾਵ ਕਿਵੇਂ ਆਏ। ਸਭ ਤੋਂ ਪਹਿਲਾਂ ਹੈਗਾ ਸੋਮ ਦੇਵਤਾ, ਜਿਹਨੂੰ ਪੁਰਾਣੇ ਲੋਕਾਂ ਨੇ ਚੰਦਰਮਾ ਨਾਲ ਜੋੜਿਆ। ਇਸ ਲਈ ਇੰਗਲਿਸ਼ ਦੇ ਵਿੱਚ ਇਹ ਹੈਗਾ ਮੂਨ ਡੇ ਯਾਨੀ monday. ਜਿਵੇਂ ਮੈਂ ਦੱਸਿਆ ਕਿ ਦਿਨਾਂ ਦੇ ਨਾਮ ਆਉਂਦੇ ਆ ਗ੍ਰਹਿਾਂ ਤੋਂ ਤੇ ਗ੍ਰਹਿਾਂ ਦੇ ਨਾਮ ਆਉਂਦੇ ਆ ਦੇਵਤਿਆਂ ਤੋਂ। ਇਸੇ ਤਰ੍ਹਾਂ ਮੰਗਲ ਹੈਗਾ ਮਾਰਸ, ਬੁੱਧ ਹੈਗਾ ਮਰਕਰੀ, ਬ੍ਰਹਸਪਤੀ ਹੈਗਾ ਜੁਪੀਟਰ, ਸ਼ੁੱਕਰ ਹੈਗਾ ਵੀਨਸ, ਸ਼ਨੀ ਹੈਗਾ ਸੈਚਰਨ ਤੇ ਅਦਿੱਤਿਆ ਹੈਗਾ ਸਨ। ਹਿੰਦੀ 'ਚ ਰਵੀ ਜਾਂ ਸੂਰਿਆ ਵੀ ਕਹਿ ਦਿੰਦੇ। ਅੱਛਾ, ਹੁਣ ਜੇ ਤੁਹਾਡੇ ਕੋਲ ਇਹ ਸੱਤ ਗ੍ਰਹਿ ਹੁੰਦੇ ਤਾਂ ਤੁਸੀਂ ਇਹਨਾਂ ਨੂੰ ਕਿਵੇਂ ਅਰੇਂਜ ਕਰਦੇ ਕਿ ਸਾਡੇ ਦਿਨਾਂ ਦਾ ਆਰਡਰ ਨਿਕਲ ਆਵੇ? ਸ਼ਾਇਦ ਸਾਈਜ਼ ਦੇ ਹਿਸਾਬ ਨਾਲ, ਛੋਟੇ ਤੋਂ ਵੱਡੇ ਤੱਕ, ਹਨਾ? ਪਰ ਸਾਈਜ਼ ਨਾਪਣਾ ਉਦੋਂ ਮੁਸ਼ਕਲ ਸੀ ਕਿਉਂਕਿ ਉਦੋਂ ਟੈਲੀਸਕੋਪ ਨਹੀਂ ਸੀ ਹੁੰਦੇ। ਹਾਂ, ਇੱਕ ਗੱਲ ਸੀ, ਇਹ ਗ੍ਰਹਿ ਤਾਰਿਆਂ ਵਾਂਗੂ ਚਮਕਦੇ ਜ਼ਰੂਰ ਨਜ਼ਰ ਆਉਂਦੇ ਸੀ, ਤਾਂ ਹੋ ਸਕਦਾ ਤੁਸੀਂ ਇਹਨਾਂ ਨੂੰ ਇਹਨਾਂ ਦੀ ਚਮਕ ਦੇ ਹਿਸਾਬ ਨਾਲ ਅਰੇਂਜ ਕਰਦੇ, ਪਹਿਲਾਂ ਸਭ ਤੋਂ ਜ਼ਿਆਦਾ ਚਮਕ ਵਾਲਾ ਗ੍ਰਹਿ, ਫਿਰ ਸਭ ਤੋਂ ਘੱਟ। ਹੁਣ ਸਭ ਤੋਂ ਜ਼ਿਆਦਾ ਚਮਕ ਤਾਂ ਸੂਰਜ ਦੀ ਆ ਤੇ ਫਿਰ ਚੰਨ ਦੀ। ਚੰਨ ਤੋਂ ਬਾਅਦ ਸਭ ਤੋਂ ਜ਼ਿਆਦਾ ਚਮਕ ਸ਼ੁੱਕਰ ਗ੍ਰਹਿ ਦੀ ਆ। ਪਰ ਇਸ ਹਿਸਾਬ ਨਾਲ ਤਾਂ ਆਰਡਰ ਬਣ ਜਾਂਦਾ ਰਵੀਵਾਰ, ਸੋਮਵਾਰ ਤੇ ਫਿਰ ਸ਼ੁੱਕਰਵਾਰ, ਜਦ ਕਿ ਸੋਮ ਤੋਂ ਬਾਅਦ ਤਾਂ ਮੰਗਲ ਆਉਂਦਾ, ਫਿਰ ਤਾਂ ਇਹ ਆਰਡਰ ਸਹੀ ਨਹੀਂ। ਤਾਂ ਜੇ ਪੁਰਾਣੇ ਲੋਕਾਂ ਨੇ ਸਾਈਜ਼ ਨਹੀਂ ਦੇਖਿਆ, ਚਮਕ ਦੇ ਹਿਸਾਬ ਨਾਲ ਨਹੀਂ ਦੇਖਿਆ, ਫਿਰ ਆਰਡਰ ਕੱਢਿਆ ਕਿਵੇਂ? ਉਹਨਾਂ ਨੇ ਦੇਖਿਆ ਕਿ ਇਹ ਜਿਹੜੇ ਗ੍ਰਹਿ ਨੇ ਇਹਨਾਂ ਦਾ ਆਪਣਾ ਇੱਕ ਸਾਈਕਲ ਆ, ਮਤਲਬ ਕਿ ਹਰ ਗ੍ਰਹਿ ਅਸਮਾਨ ਦੇ ਵਿੱਚ ਇੱਕ ਗੋਲ ਚੱਕਰ ਬਣਾਉਂਦਾ ਤੇ ਕੁਛ ਮਹੀਨਿਆਂ ਬਾਅਦ ਜਾਂ ਸਾਲਾਂ ਬਾਅਦ ਆਪਣੀ ਜਗ੍ਹਾ ਤੇ ਵਾਪਸ ਆ ਜਾਂਦਾ ਜਿੱਥੋਂ ਉਹ ਪਹਿਲਾਂ ਚੱਲਿਆ ਹੁੰਦਾ ਸੀ। ਜਿਵੇਂ ਮਰਕਰੀ ਆ, ਜਿਹਨੂੰ ਆਪਾਂ ਬੁੱਧ ਗ੍ਰਹਿ ਕਹਿੰਦੇ ਆ, ਇਹ ਤਿੰਨ ਮਹੀਨਿਆਂ ਦਾ ਇੱਕ ਚੱਕਰ ਲਗਾਉਂਦਾ, ਮਤਲਬ ਕਿ ਅਸਮਾਨ 'ਚ ਇਹ ਇੱਕ ਸਰਕਲ ਬਣਾਉਂਦਾ ਜਿਹੜਾ ਅਠਾਸੀ ਦਿਨਾਂ ਬਾਅਦ ਜਾ ਕੇ ਪੂਰਾ ਹੁੰਦਾ।
ਐਂ ਸ਼ੁੱਕਰ ਗ੍ਰਹਿ ਸੱਤ ਮਹੀਨੇ ਦਾ ਚੱਕਰ ਲਾਉਂਦਾ, ਆਪਣਾ ਚੰਦਰਮਾ ਇੱਕ ਮਹੀਨੇ ਦਾ ਚੱਕਰ ਲਗਾਉਂਦਾ। ਇਹ ਸਾਰੇ ਗ੍ਰਹਿ ਰੋਜ਼ ਆਪਣੀ ਪੋਜੀਸ਼ਨ ਬਦਲਦੇ ਆ ਤੇ ਆਪਣੇ ਆਪਣੇ ਟਾਈਮ ਬਾਅਦ ਚੱਕਰ ਪੂਰਾ ਕਰਦੇ ਆ। ਇਹ ਸਾਰਾ ਕੁਝ ਸੂਰਿਆ ਸਿਧਾਂਤ ਨਾਮ ਦੀ ਐਂਸ਼ੀਅੰਟ ਬੁੱਕ ਦੇ ਵਿੱਚ ਪਾਇਆ ਹੋਇਆ ਮਿਲਦਾ। ਸੂਰਜ ਦਾ ਇੱਕ ਸਾਲ ਦਾ ਚੱਕਰ, ਮੰਗਲ ਦੋ ਸਾਲ, ਬ੍ਰਹਸਪਤੀ ਬਾਰਾਂ ਸਾਲ ਤੇ ਸ਼ਨੀ ਦਾ ਸਾਢੇ ਉਨੱਤੀ ਸਾਲਾਂ 'ਚ ਚੱਕਰ ਪੂਰਾ ਹੁੰਦਾ। ਹੁਣ ਇਹ ਸਭ ਦਾ ਟਾਈਮ ਪੀਰੀਅਡ ਦੇਖਿਆ ਤੇ ਜ਼ਿਆਦਾ ਟਾਈਮ ਪੀਰੀਅਡ ਤੋਂ ਘੱਟ ਟਾਈਮ ਪੀਰੀਅਡ ਤੱਕ ਗ੍ਰਹਿਾਂ ਨੂੰ ਅਰੇਂਜ ਕੀਤਾ। ਪਰ ਹਜੇ ਵੀ ਤੁਸੀਂ ਦੇਖੋਗੇ ਕਿ ਆਪਾਂ ਨੂੰ ਸਾਡਾ ਆਰਡਰ ਨਹੀਂ ਮਿਲਿਆ। ਹਜੇ ਤੱਕ ਦੇ ਹਿਸਾਬ ਨਾਲ ਤਾਂ ਸਭ ਤੋਂ ਪਹਿਲਾ ਦਿਨ ਸ਼ਨੀਵਾਰ ਮਿਲਦਾ, ਉਸ ਤੋਂ ਬਾਅਦ ਬ੍ਰਹਸਪਤੀਵਾਰ, ਮੰਗਲਵਾਰ, ਰਵੀਵਾਰ ਬਣ ਕੇ ਨਿਕਲਦਾ, ਜਦ ਕਿ ਸ਼ਨੀ ਤੋਂ ਬਾਅਦ ਤਾਂ ਰਵੀ ਆਉਂਦਾ, ਰਵੀ ਤੋਂ ਬਾਅਦ ਸੋਮ ਆਉਂਦਾ। ਤਾਂ ਇੱਥੇ ਇੱਕ ਛੋਟੀ ਜਿਹੀ ਡਿਟੇਲ ਹੋਰ ਐਡ ਕੀਤੀ ਉਹਨਾਂ ਨੇ। ਦੇਖੋ, ਉਦੋਂ ਤੱਕ ਇਹ ਸੈੱਟ ਹੋ ਚੁੱਕਾ ਸੀ ਕਿ ਇੱਕ ਦਿਨ ਦੇ ਚੌਵੀ ਹਿੱਸੇ ਹੁੰਦੇ। ਇਹ ਅੱਜ ਤੋਂ ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਨੇ, ਜਿਹਦੇ ਰਿਕਾਰਡ ਬੈਬੀਲੋਨੀਅਨਸ ਤੱਕ ਜਾ ਕੇ ਮਿਲਦੇ, ਜੋ ਕਿ ਅੱਜ ਤੋਂ ਤਿੰਨ ਜਾਂ ਚਾਰ ਹਜ਼ਾਰ ਸਾਲ ਪਹਿਲਾਂ ਹੁੰਦੇ ਸੀ। ਸੋ ਇੱਕ ਦਿਨ ਨੂੰ ਚੌਵੀ ਹਿੱਸਿਆਂ 'ਚ ਵੰਡਣਾ, ਇਹ ਆਈਡੀਆ ਬੈਬੀਲੋਨੀਅਨਸ ਦਾ ਸੀ। ਹੁਣ ਹਰ ਇੱਕ ਹਿੱਸੇ ਨੂੰ ਹੋਰਾ ਕਹਿੰਦੇ ਸੀ। ਬਾਰਾਂ ਹੋਰਾਂ ਦਿਨ ਦੀਆਂ ਤੇ ਬਾਰਾਂ ਹੋਰਾਂ ਰਾਤ ਦੀਆਂ ਮੰਨ ਕੇ ਉਹ ਚੱਲਦੇ ਸੀ। ਹੋਰਾ ਸ਼ਬਦ ਲੈਟਿਨ ਭਾਸ਼ਾ ਤੋਂ ਆਉਂਦਾ, ਜਿਹੜਾ ਅੱਗੇ ਜਾ ਕੇ ਇੰਗਲਿਸ਼ ਦੇ ਵਿੱਚ ਆਵਰ ਬਣ ਜਾਂਦਾ ਤੇ ਆਵਰ ਹੁੰਦਾ ਸਾਡੀ ਭਾਸ਼ਾ 'ਚ ਘੰਟਾ। ਵੈਸੇ ਤਾਂ ਗ੍ਰਹਿਾਂ ਦੇ ਨਾਮ ਵੀ ਦੇਵਤਿਆਂ ਦੇ ਨਾਮਾਂ ਤੋਂ ਹੀ ਰੱਖੇ ਗਏ ਸੀ, ਤਾਂ ਤੁਸੀਂ ਇਹਨੂੰ ਐਂ ਸਮਝ ਲਓ ਚਾਹੇ ਕਿ ਹਰ ਹੋਰਾ ਨੂੰ ਇੱਕ ਦੇਵਤੇ ਦਾ ਸਮਾਂ ਦਿੱਤਾ ਹੋਇਆ ਸੀ ਤੇ ਸ਼ੁਰੂ ਹੁੰਦਾ ਸਭ ਤੋਂ ਲੰਬੇ ਚੱਕਰ ਵਾਲੇ ਗ੍ਰਹਿ ਤੋਂ, ਯਾਨੀ ਜਿਹਦਾ ਚੱਕਰ ਪੂਰਾ ਹੋਣ 'ਚ ਸਭ ਤੋਂ ਜ਼ਿਆਦਾ ਸਮਾਂ ਲੱਗਦਾ। ਜਿਵੇਂ ਫੋਰ ਐਗਜ਼ਾਮਪਲ ਸਵੇਰੇ ਦਿਨ ਚੜ੍ਹਿਆ ਤੇ ਸੂਰਜ ਉੱਗਣ ਤੋਂ ਬਾਅਦ ਸਭ ਤੋਂ ਪਹਿਲੀ ਹੋਰਾ ਸ਼ਨੀ ਦੀ, ਕਿਉਂਕਿ ਸਭ ਤੋਂ ਲੰਬਾ ਚੱਕਰ ਸ਼ਨੀ ਦਾ। ਫਿਰ ਅਗਲੀ ਹੋਰਾ ਬ੍ਰਹਸਪਤੀ ਦੀ, ਅਗਲੀ ਮੰਗਲ, ਇੱਦਾਂ ਕਰਕੇ ਸੱਤ ਹੋਰਾਂ ਪੂਰੀਆਂ ਹੋ ਗਈਆਂ। ਪਰ ਦਿਨ ਤਾਂ ਚੌਵੀ ਹੋਰਾਂ 'ਚ ਵੰਡਿਆ ਹੋਇਆ ਸੀ, ਤਾਂ ਅਗਲੀਆਂ ਸੱਤ ਹੋਰਾਂ ਵੀ ਪੂਰੀਆਂ ਹੋ ਗਈਆਂ ਤੇ ਫਿਰ ਅਗਲੀਆਂ ਸੱਤ ਵੀ ਇਸੇ ਤਰ੍ਹਾਂ ਪੂਰੀਆਂ ਹੋ ਗਈਆਂ। ਇੱਕੀ ਹੋਰਾਂ ਹੋ ਗਈਆਂ। ਬਾਈਵੀਂ ਹੋਰਾਂ ਫਿਰ ਸ਼ਨੀ ਦੀ, ਤੇਈਵੀਂ ਬ੍ਰਹਸਪਤੀ, ਚੌਵੀਵੀਂ ਮੰਗਲ, ਫਿਰ ਪੱਚੀਵੀਂ ਹੋਰਾਂ ਤੋਂ ਨਵਾਂ ਦਿਨ ਸ਼ੁਰੂ ਹੋ ਜਾਂਦਾ ਤੇ ਅਗਲੇ ਦਿਨ ਦੀ ਪਹਿਲੀ ਹੋਰਾ ਆ ਜਾਂਦੀ ਰਵੀ ਦੀ। ਤੇ ਜਿਹੜੇ ਗ੍ਰਹਿ ਦੀ ਸਭ ਤੋਂ ਪਹਿਲੀ ਹੋਰਾ ਹੁੰਦੀ, ਉਸੇ ਦੇ ਨਾਮ ਤੇ ਹੀ ਪੂਰਾ ਦਿਨ ਰੱਖਿਆ ਜਾਂਦਾ। ਸੋ ਜੇ ਆਹੀ ਆਰਡਰ ਫੋਲੋ ਕਰਦੇ ਰਹੋ ਤਾਂ ਪੱਚੀਵੀਂ ਹੋਰਾ, ਯਾਨੀ ਉਸ ਤੋਂ ਅਗਲੇ ਦਿਨ ਦੀ ਪਹਿਲੀ ਹੋਰਾ ਆ ਜਾਂਦੀ ਸੋਮ ਦੀ, ਤੇ ਐਂ ਅਗਲੇ ਦਿਨਾਂ ਦਾ ਆਰਡਰ ਵੀ ਇਸੇ ਤਰ੍ਹਾਂ ਨਿਕਲ ਆਉਂਦਾ। ਇਹਨੂੰ ਯਾਦ ਰੱਖਣ ਦੇ ਲਈ ਇੱਕ ਡਾਇਗਰਾਮ ਬੜਾ ਫੇਮਸ ਹੋਇਆ ਸੀ, ਉਹਨੂੰ ਕਹਿੰਦੇ ਆ ਹੈਪਟਾਗ੍ਰਾਮ। ਇਹਦੇ 'ਚ ਵੀ ਗ੍ਰਹਿਾਂ ਨੂੰ ਟਾਈਮ ਪੀਰੀਅਡ ਦੇ ਹਿਸਾਬ ਨਾਲ ਸਰਕਲ 'ਚ ਲਾ ਲਈਦਾ ਤੇ ਇੱਕ ਸੱਤ ਲੱਤਾਂ ਦਾ ਸਟਾਰ ਬਣਾਇਆ ਜਾਂਦਾ।
ਆਹ ਸੀ ਸਾਰਾ ਕੰਸੈਪਟ। ਡਿਟੇਲ ਬਸ ਇੰਨੀ ਸੀ ਕਿ ਗ੍ਰਹਿਾਂ ਨੂੰ ਟਾਈਮ ਪੀਰੀਅਡ ਦੇ ਹਿਸਾਬ ਨਾਲ ਅਰੇਂਜ ਕੀਤਾ ਤੇ ਚੌਵੀ ਹੋਰਾਂ ਦੇ ਵਿੱਚ ਹਰ ਗ੍ਰਹਿ ਨੂੰ ਇੱਕ ਇੱਕ ਹੋਰਾ ਦੇਤੀ। ਜੋ ਵੀ ਆਰਡਰ ਨਿਕਲ ਕੇ ਆ ਗਿਆ, ਉਹਨੇ ਸਾਡਾ sunday monday ਦਾ ਆਰਡਰ ਤੈਅ ਕਰਤਾ। ਹੁਣ ਇੱਥੇ ਕਈ ਲੋਕ ਕਹਿਣਗੇ ਕਿ ਇੰਨਾ ਕੰਪਲਿਕੇਟਿਡ ਸਿਸਟਮ ਕਿਉਂ ਰੱਖਿਆ? ਪਹਿਲਾਂ ਤਾਂ ਇੱਕ ਦਿਨ 'ਚ ਚੌਵੀ ਘੰਟੇ ਹੀ ਕਿਉਂ ਰੱਖੇ? ਜਦ ਤੁਹਾਨੂੰ ਅਸਮਾਨ ਦੇ ਵਿੱਚ ਸੱਤ ਗ੍ਰਹਿ ਦਿਖਦੇ ਸੀ ਤਾਂ ਉਹਨਾਂ ਸੱਤਾਂ ਨੂੰ ਹੀ ਇੱਕ ਇੱਕ ਘੰਟਾ ਦੇ ਦਿੰਦੇ, ਦਿਨ 'ਚ ਸੱਤ ਹੀ ਘੰਟੇ ਰੱਖ ਲੈਂਦੇ। ਤਾਂ ਇੱਥੇ ਇੱਕ ਗੱਲ ਸਮਝਣ ਵਾਲੀ ਆ ਕਿ ਇਹ ਕੋਈ ਇੱਕ ਬੰਦੇ ਨੇ ਨਹੀਂ ਬਣਾਇਆ ਤੇ ਨਾ ਹੀ ਇਹ ਕੋਈ ਇੱਕ ਦਿਨ 'ਚ ਬਣਿਆ। ਇਹ ਤਾਂ ਬਹੁਤ ਗਹਿਰਾ ਇਤਿਹਾਸ ਆ ਜੋ ਕਿ ਅੱਜ ਤੋਂ ਹਜ਼ਾਰਾਂ ਸਾਲ ਪਿੱਛੇ ਤੱਕ ਜਾਂਦਾ। ਇਹ ਤਾਂ ਸਿਵਲਾਈਜੇਸ਼ਨਸ ਦੇ ਮੇਲ ਮਿਲਾਪ ਕਰਕੇ ਬਣਿਆ ਤੇ ਇੱਦਾਂ ਹੀ ਇਹ ਸਿਸਟਮ ਸਾਡੇ ਤੱਕ ਪਹੁੰਚਿਆ, ਜਿਹਨੂੰ ਅੱਜ ਅਸੀਂ ਬਿਨਾਂ ਸੋਚੇ ਸਮਝੇ ਯੂਜ਼ ਕਰਦੇ ਹਾਂ। ਅੱਛਾ, ਹੁਣ ਪੰਜਾਬੀ ਦੇ ਵਿੱਚ ਇਹ ਨਾਮ ਕਿੱਥੋਂ ਆਉਂਦੇ? ਨੋਟ ਕਰਨ ਵਾਲੀ ਗੱਲ ਆ ਕਿ ਸੰਸਕ੍ਰਿਤ ਦੇ ਨਾਮ ਤੇ ਪੰਜਾਬੀ ਦੇ ਨਾਮ ਕਾਫੀ ਸਿਮਿਲਰ ਆ, ਬਸ ਦੋ ਹੀ ਨਾਮਾਂ 'ਚ ਫਰਕ ਆ। ਬ੍ਰਹਸਪਤੀਵਾਰ ਜਿਹੜਾ ਹੈਗਾ ਸਾਡਾ ਵੀਰਵਾਰ ਤੇ ਅਦਿੱਤਿਆਵਾਰ ਜਿਹੜਾ ਹੈਗਾ ਸਾਡਾ ਐਤਵਾਰ। ਸੰਸਕ੍ਰਿਤ ਵਿੱਚ ਸੂਰਜ ਨੂੰ ਅਦਿੱਤਿਆ ਕਹਿੰਦੇ ਸੀ। ਹੁਣ ਤੁਹਾਨੂੰ ਸ਼ਾਇਦ ਪਤਾ ਹੋਊ ਕਿ ਹਿੰਦੁਸਤਾਨ ਤੇ ਪਰਸ਼ੀਅਨ ਇੰਪਾਇਰ ਦਾ ਆਪਸ 'ਚ ਕਾਫੀ ਆਦਾਨ ਪ੍ਰਦਾਨ ਹੁੰਦਾ ਰਹਿੰਦਾ ਸੀ। ਪਾਰਸੀ ਤੇ ਹਿੰਦੁਸਤਾਨੀ ਆਪਸ 'ਚ ਗਵਾਂਢੀ ਹੁੰਦੇ ਸੀ। ਹੁਣ ਉਦੋਂ ਬਾਰਡਰ ਤਾਂ ਨਹੀਂ ਸੀ ਹੁੰਦੇ, ਪਰ ਰਫਲੀ ਗੱਲ ਕਰੀਏ ਤਾਂ ਪੰਜਾਬ ਦਾ ਪਾਰਸੀਆਂ ਨਾਲ ਜ਼ਿਆਦਾ ਮੇਲ ਮਿਲਾਪ ਹੁੰਦਾ ਸੀ। ਹੁਣ ਪਰਸ਼ੀਅਨ ਇੰਪਾਇਰ ਤਾਂ ਖਤਮ ਹੋ ਗਿਆ, ਪਰ ਉਸ ਤੋਂ ਕਾਫੀ ਸਦੀਆਂ ਬਾਅਦ ਅਫਗਾਨੀ, ਫਾਰਸੀ ਤੇ ਸੰਸਕ੍ਰਿਤ ਦਾ ਪੰਜਾਬ 'ਚ ਕਾਫੀ ਮਿਲਾਪ ਹੁੰਦਾ ਰਿਹਾ, ਜਿਹਦੇ ਕਰਕੇ ਉੱਥੇ ਦੀਆਂ ਲੋਕਲ ਭਾਸ਼ਾਵਾਂ ਦੇ ਵਿੱਚ ਕਾਫੀ ਬਦਲਾਅ ਆਉਂਦਾ ਰਿਹਾ। ਸਮੇਂ ਦੇ ਨਾਲ ਅਦਿੱਤਿਆਵਾਰ ਦਾ ਉਰਦੂ ਦੇ ਵਿੱਚ ਇਤਵਾਰ ਬਣ ਗਿਆ। ਜਿਵੇਂ ਜਿਵੇਂ ਡਾਇਲੈਕਟ ਬਦਲਦੇ ਗਏ, ਉਵੇਂ ਪੰਜਾਬੀ ਦੇ ਵਿੱਚ ਵੀ ਜ਼ੁਬਾਨ ਨੂੰ ਹਲਕਾ ਜਿਹਾ ਮੋੜ ਦੇ ਕੇ ਇਤਵਾਰ ਦਾ ਹੀ ਐਤਵਾਰ ਬਣ ਗਿਆ। ਪੰਜਾਬੀ ਦੇ ਵਿੱਚ ਅਰਬੀ ਦਾ ਵੀ ਕਾਫੀ ਅਸਰ ਦੇਖਣ ਨੂੰ ਮਿਲਦਾ। ਕਾਫੀ ਲੋਕੀ ਸ਼ੁੱਕਰਵਾਰ ਨੂੰ ਜੁੰਮਾ ਵੀ ਕਹਿੰਦੇ ਆ ਤੇ ਜੁੰਮਾ ਇੱਕ ਅਰਬੀ ਦਾ ਸ਼ਬਦ ਆ, ਜਿਹਦਾ ਮਤਲਬ ਹੁੰਦਾ ਗੈਦਰਿੰਗ ਜਾਂ ਅਸੈਂਬਲੀ, ਜਿਹਨੂੰ ਮੁਸਲਿਮਸ ਇੱਕ ਧਾਰਮਿਕ ਦਿਨ ਵਾਂਗੂ ਵੀ ਮਨਾਉਂਦੇ ਆ। ਦੂਸਰਾ, ਬ੍ਰਹਸਪਤੀ ਦਿਨ ਨੂੰ ਪੰਜਾਬੀ ਵਿੱਚ ਵੀਰਵਾਰ ਕਿਹਾ ਜਾਂਦਾ। ਹੁਣ ਦੇਖੋ, ਬ੍ਰਹਸਪਤੀ ਹੈਗਾ ਜੁਪੀਟਰ, ਜਿਹੜਾ ਸਾਡੇ ਸੋਲਰ ਸਿਸਟਮ ਦਾ ਸਭ ਤੋਂ ਵੱਡਾ ਗ੍ਰਹਿ ਆ। ਇਸ ਕਰਕੇ ਇਹ ਬਿਨਾਂ ਟੈਲੀਸਕੋਪ ਦੇ ਵੀ ਇਹਦਾ ਥੋੜ੍ਹਾ ਬਹੁਤਾ ਸਾਈਜ਼ ਦਿਖ ਜਾਂਦਾ। ਹੁਣ ਸਨਾਤਨ ਧਰਮ ਦੇ ਵਿੱਚ ਬ੍ਰਹਸਪਤੀ ਦੇਵ ਨੂੰ ਮੰਨਿਆ ਜਾਂਦਾ ਸਭ ਦੇਵਤਿਆਂ ਦਾ ਗੁਰੂ, ਇਸ ਲਈ ਇਹਨੂੰ ਗੁਰੂਵਾਰ ਵੀ ਕਿਹਾ ਜਾਂਦਾ। ਪਰ ਪੰਜਾਬੀ ਦੇ ਵਿੱਚ ਕੋਈ ਸਪਸ਼ਟ ਰਿਕਾਰਡ ਨਹੀਂ ਮਿਲਦਾ ਕਿ ਗੁਰੂਵਾਰ ਦਾ ਵੀਰਵਾਰ ਕਿਵੇਂ ਬਣ ਗਿਆ। ਇਸ ਲਈ ਇੱਕ ਥਿਊਰੀ ਆ ਜਿਹੜੀ ਕਹਿੰਦੀ ਕਿ ਪੰਜਾਬ ਦੇ ਵਿੱਚ ਯੋਧਿਆਂ ਤੇ ਸੂਰਵੀਰਾਂ ਦਾ ਕਲਚਰ ਹੋਣ ਕਰਕੇ ਗੁਰੂ ਨੂੰ ਰਿਪਲੇਸ ਕਰਕੇ ਵੀਰ ਲਗਾ ਦਿੱਤਾ ਗਿਆ।
ਕਿਉਂਕਿ ਉਦੋਂ ਸਿੱਖ ਧਰਮ ਵੀ ਨਹੀਂ ਸੀ ਹੁੰਦਾ, ਤਾਂ ਹੋ ਸਕਦਾ ਉਸ ਟਾਈਮ ਲੋਕਾਂ ਨੂੰ ਵੀਰ ਦੇ ਵਿੱਚ ਵੀ ਉਹੀ ਗੁਣ ਦਿਖੇ ਜਿਹੜੇ ਕਿ ਇੱਕ ਗੁਰੂ ਦੇ ਵਿੱਚ ਦਿਖਦੇ ਸੀ। ਤਾਂ ਪੋਸੀਬਲ ਆ ਕਿ ਗੁਰੂਵਾਰ ਦਾ ਵੀਰਵਾਰ ਬਣ ਗਿਆ, ਜਿਵੇਂ ਪੰਜਾਬੀ ਕਲਚਰ ਦੇ ਵਿੱਚ ਵੱਡੇ ਵੀਰ ਦੀ ਕਾਫੀ ਰਿਸਪੈਕਟ ਕੀਤੀ ਜਾਂਦੀ। ਇਹ ਸਾਰਾ ਟੌਪਿਕ ਸੁਣ ਕੇ ਪਤਾ ਲੱਗਦਾ ਕਿ ਵਿਚਾਰ ਇੱਕ ਕਲਚਰ ਤੋਂ ਦੂਸਰੇ ਕਲਚਰ ਤੱਕ ਬੜੀ ਆਸਾਨੀ ਨਾਲ ਪਹੁੰਚ ਜਾਂਦਾ ਤੇ ਭਾਸ਼ਾ ਦਾ ਆਪਸ 'ਚ ਮੇਲ ਮਿਲਾਪ ਹੋਣ ਕਰਕੇ ਵਿਕਾਸ ਹੁੰਦਾ, ਜਿਹਦੇ ਕਰਕੇ ਨਵੇਂ ਸ਼ਬਦ ਨਿਕਲ ਆਉਂਦੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਭਾਸ਼ਾ 'ਤੇ ਵੀ ਅਲੱਗ ਵੀਡੀਓਜ਼ ਬਣਾਊਂ ਕਿ ਭਾਸ਼ਾ ਸ਼ੁਰੂ ਕਿੱਥੋਂ ਹੋਈ ਤੇ ਪੰਜਾਬੀ ਭਾਸ਼ਾ ਕਿੱਥੋਂ ਆਈ। ਜੋ ਵੀ ਇਨਸਾਨਾਂ ਨੇ ਰਿਸਰਚਾਂ ਕੀਤੀਆਂ, ਉਹ ਮੈਂ ਸੌਖੀ ਭਾਸ਼ਾ ਦੇ ਵਿੱਚ ਵੀਡੀਓ ਬਣਾ ਕੇ ਪੇਸ਼ ਕਰੂੰ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਦੱਸੋ ਕਿ ਕਿਵੇਂ ਲੱਗੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਧੰਨਵਾਦ।